ਤੇ ਉਹਦਾ ਚੱਲਦਾ ਹੁੰਦਾ ਸੀ ਪ੍ਰੋਗਰਾਮ ਦੀ ਪੀਪਲਜ਼ ਸਰਵੈਂਟ, ਲੋਕਾਂ ਨੇ ਚੱਕ ਕੇ ਉਹਨੂੰ ਬਹੱਤਰ ਪਰਸੈਂਟ ਵੋਟਾਂ ਪਾ ਕੇ ਰਾਸ਼ਟਰ
ਜਥੇਬੰਦੀਆਂ ਨੇ ਦਿਖਾਇਆ, ਬਦਨਾਮ ਕਰਨਾ ਚਾਹਿਆ ਇੱਕ ਸ਼ਰਾਬੀ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਭੁਲੇਖੇ ਦੇ ਵਿੱਚ।
ਇਹਨਾਂ ਦਾ ਵੀ ਬਹੁਤ ਇੱਕ ਡਿਊਟੀ ਦੀ ਮਜਬੂਰੀ ਹੋ ਜਾਂਦੀ ਹੈ, ਬੋਲ ਨਹੀਂ ਸਕਦੇ, ਇੰਨਾ ਜ਼ਿਆਦਾ ਪ੍ਰੈਸ਼ਰ। ਉਹ ਰਾਸ਼ਟਰਪਤੀ ਦਾ ਰੋਲ ਕਰ ਦੇਖ ਲਓ, ਯੂਰਪੀ ਯੂਨੀਅਨ ਦੀ ਉਂਗਲ ਤੇ ਚੜ੍ਹ ਕੇ ਤੇ ਅਮਰੀਕਾ ਦੀ ਉਂਗਲ ਤੇ ਚੜ੍ਹ ਕੇ ਉਹਨੇ ਆਪਦੇ ਦੇਸ਼ ਦਾ ਹਾਲ ਕੀ ਕਰਾਇਆ। ਇਹੀ ਭਗਵੰਤ ਮਾਨ ਨੂੰ ਆਪਾਂ ਚੱਕ ਕੇ ਇਹ ਵੀ ਟੀਵੀ ਤੇ ਪ੍ਰੋਗਰਾਮ ਕਰਦੇ ਨੂੰ ਆਪਾਂ
ਜਿੱਤਣਾ ਚਾਹੀਦਾ ਔਰ ਇਹਨੂੰ ਏਦਾਂ ਦਾ ਮਜਬੂਰ ਕਰ ਦੋ ਜਿਹੜਾ ਕਹਿੰਦਾ ਮੈਂ ਬਦਲਾਅ ਲਿਆ ਰਿਹਾ, ਮੈਂ ਪੰਜਾਬ ਵਿੱਚ ਬਦਲਾਅ ਕਰ ਰਿਹਾ।
ਆਪਣੇ ਨਾਲ ਕੀ ਵਿਸਾਹ ਕਰ ਰਹੀ ਆ, ਕੀ ਸਾਡੇ ਨਾਲ ਕਰ ਰਹੀ ਆ। ਆਪਣੇ ਕਿਸਾਨ ਨੇਤਾ ਨੂੰ ਚੰਡੀਗੜ੍ਹ ਤੋਂ, ਸਾਡਾ ਹੀ ਚੰਡੀਗੜ੍ਹ ਆ, ਚੰਡੀਗੜ੍ਹ।
ਇੱਕ ਵਾਰ ਰਸਤਾ ਦਿਖਾ ਦਿਓ ਕਿ ਤੇਰੇ 'ਚ ਹੈ ਕੀ ਆ, ਕਿਉਂਕਿ ਇਹਨੇ ਜੋ ਮੰਗਾਂ ਮੰਨੀਆਂ ਸੀ ਵੀ ਮੈਂ ਤੁਹਾਨੂੰ ਜੋ ਹੈ ਪੰਜਾਬ ਤੇ ਹੀ ਸਾਡੇ ਕਿਸਾਨ ਮੋਰਚੇ ਦੇ ਆਗੂ ਜਿੰਨੇ ਸੰਯੁਕਤ ਕਿਸਾਨ ਮੋਰਚੇ ਵਾਲੇ ਆ, ਉਹਨਾਂ ਨਾਲ ਮੀਟਿੰਗ ਕਰਨ ਗਏ ਸੀ ਵੀ ਤੈਨੂੰ ਇਸ ਚੀਜ਼ ਨੂੰ ਜਗਾਉਣਾ ਚਾਹੁੰਦੇ ਆ ਕਿ ਤੂੰ ਜਿਹੜੀਆਂ ਮੰਗਾਂ ਕਹਿੰਦੇ ਨੇ ਲਾਗੂ ਤਾਂ ਕੀ ਕਰਨਾ ਸੀ, ਉਹਦੇ ਉਲਟ ਸਾਡੇ ਨੇਤਾ ਜਿੰਨੇ ਵੀ ਹੈਗੇ ਆ ਉਹਨਾਂ ਦੀ।
ਸਮੇਤ ਭਗਵੰਤ ਮਾਨ ਇਹਨਾਂ ਦੇ ਖਿਲਾਫ ਇੱਕ ਵੱਡਾ ਮੁਜ਼ਾਹਰਾ ਲੈ ਕੇ ਜ਼ਿਲ੍ਹਾ ਮੇਰੇ ਲੋਕ ਜਦੋਂ ਹੁਕਮ ਹੁੰਦਾ ਲੀਡਰਸ਼ਿਪ ਦਾ ਵੀ ਆਹ ਨਾਕੇ ਭੰਨਣੇ, ਉਦੋਂ ਨਾਕੇ ਭੰਨੇ। ਜਿਨ੍ਹਾਂ ਨੇ ਹੱਡੀ ਬਣਾਇਆ ਹੋਇਆ ਸਾਰਾ ਕੁਝ, ਖੇਤੀਆਂ ਕੀਤੀਆਂ, ਸੋ ਭਰਾਵਾ ਉਹਨਾਂ।
ਚਮਕੌਰ ਸਿੰਘ ਨੈਣੇਵਾਲ ਜੀ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਦਾ ਸੱਦਾ ਹੈ। ਉਸੇ ਦੇ ਸੱਦੇ ਦੇ ਤਹਿਤ ਅੱਜ ਤਪੇ ਲਾਭ ਸਿੰਘ ਉਗੋਕੇ, ਜੋ ਹਲਕਾ ਭਦੌੜ ਦਾ ਐਮਐਲਏ ਹੈ, ਉਹਦੀ ਕੋਠੀ ਦਾ ਮੁਕੰਮਲ ਘਿਰਾਓ ਕੀਤਾ ਗਿਆ ਹੈ ਤੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਹੈ। ਇਹਨਾਂ ਨੂੰ ਦੱਸਾਂਗੇ ਆਉਣ ਵਾਲੇ ਦਿਨਾਂ 'ਚ ਵੀ ਕਿਹੜੇ ਭਾਅ ਵਿਕਦੀ ਹੈ। ਚੰਡੀਗੜ੍ਹ ਤਾਂ ਤੁਸੀਂ ਨਾ ਹੀ ਜਾਣ ਦਿੱਤਾ, ਹੁਣ ਦਿਖਾਵਾਂਗੇ ਗਾਹਾਂ। ਇਹ ਪ੍ਰਦਰਸ਼ਨ ਅੱਜ ਤਿੰਨ ਵਜੇ ਤੱਕ ਹੈ, ਕਿਉਂਕਿ ਇੱਕ ਦਿਨ ਦਾ ਹੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਸੰਘਰਸ਼ ਨੂੰ ਤਿੱਖਾ ਕਰਾਂਗੇ। ਪਿੰਡਾਂ 'ਚ ਹਲੇ ਸੱਦਾ ਨਹੀਂ ਆਇਆ, ਜੇ ਸੱਦਾ ਆਊਗਾ ਇਹ ਸਾਡੀ ਤਾਂ ਹੁਣ ਪੱਕਣ ਵਾਲੀ ਹੈ ਤੇ ਇਹਨਾਂ ਦੀ ਭੁਰਨ ਵਾਲੀ। ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਇਹੋ ਜਿਹੀ ਹਾਲਤ ਪੈਦਾ ਕਰਾਂਗੇ ਪਿੰਡਾਂ 'ਚ ਵੀ ਜਿਵੇਂ ਭਾਜਪਾ ਨਾਲ ਕਰੀ ਸੀ, ਉਹ ਕੋਈ ਇਹਨਾਂ ਨਾਲ ਹੋਣੀ ਹੈ ਆਉਣ ਵਾਲੇ ਸਮੇਂ 'ਚ।
ਮੈਂ ਪਵਿੱਤਰ ਸਿੰਘ ਲਾਲੀ, ਸੂਬਾ ਕਮੇਟੀ ਮੈਂਬਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਬਰਨਾਲਾ ਦੇ ਪ੍ਰਧਾਨ।
ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਇਹਨਾਂ ਦੇ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸਾਰਿਆਂ ਦੇ ਖਿਲਾਫ ਅੱਜ ਦਾ ਧਰਨਾ, ਜਿਹੜਾ ਚੰਡੀਗੜ੍ਹ ਪੰਜ ਤਰੀਕ ਦੇ ਪ੍ਰੋਗਰਾਮ 'ਚੋਂ ਭਗਵੰਤ ਮਾਨ ਨੇ ਮੀਟਿੰਗ 'ਚੋਂ ਭੱਜਿਆ। ਆਉਣ ਵਾਲੀ ਪੰਦਰਾਂ ਤਰੀਕ ਨੂੰ ਜਿਹੜਾ ਅਸੀਂ ਚੈਲੰਜ ਕੀਤਾ ਇਹਨੂੰ ਵੀ ਆ ਜਾ, ਅਸੀਂ ਉੱਥੇ ਚੰਡੀਗੜ੍ਹ ਤੇਰੇ ਨਾਲ ਅਸੀਂ ਡਿਸਕਸ ਕਰਨ ਲਈ ਤਿਆਰ ਹਾਂ, ਤੇ ਉਹਦਾ ਜਿਹੜਾ ਵੱਡਾ ਗੁੱਸਾ ਪੰਜ ਤਰੀਕ ਵਾਲਾ ਕਿਸਾਨਾਂ ਨੂੰ ਗ੍ਰਿਫਤਾਰੀਆਂ ਵਾਲਾ, ਉਹਦੇ ਸੰਬੰਧ 'ਚ ਅਸੀਂ ਅੱਜ ਦਾ ਇਹ ਜਿਹੜਾ ਪ੍ਰਦਰਸ਼ਨ ਉਹ ਕਰ ਰਹੇ ਹਾਂ। ਤੋਂ ਲੈ ਕੇ ਤਿੰਨ ਵਜੇ ਤੱਕ ਪੂਰੇ ਪੰਜਾਬ ਦੇ ਵਿੱਚ ਹੈ। ਬਿਲਕੁਲ ਬਿਲਕੁਲ, ਇਹ ਅਸੀਂ ਇਹਨੂੰ ਸਾਫ਼ ਕਰਤਾ ਵੀ ਜੇ ਤੂੰ ਚੰਡੀਗੜ੍ਹ ਨਹੀਂ ਆਉਣ ਦਿੰਦਾ, ਫਿਰ ਅਸੀਂ ਤੈਨੂੰ ਪਿੰਡਾਂ 'ਚ ਨਹੀਂ ਆਉਣ ਦੇਵਾਂਗੇ। ਇਹ ਪੂਰੇ ਚਾਹੇ ਉਹ ਬੀਜੇਪੀ ਸਰਕਾਰ ਆ, ਸੈਂਟਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਆ, ਲੋਕਾਂ ਨੇ ਮਨ ਬਣਾ ਲਿਆ ਪੂਰੇ ਭਾਰਤ ਪੱਧਰ ਤੇ ਵੀ ਜੇ ਸਾਡੇ ਲਈ ਦਿੱਲੀ ਨਹੀਂ ਤਾਂ ਸਾਡੇ ਲਈ ਚੰਡੀਗੜ੍ਹ ਨਹੀਂ, ਤੁਹਾਡੇ ਲਈ ਪਿੰਡ ਨਹੀਂ ਹੈ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਤੇ ਜ਼ਿਲ੍ਹਾ ਬਰਨਾਲਾ ਦੇ ਆਗੂ। ਅੱਜ ਐਸਕੇਐਮ ਵੱਲੋਂ ਸਾਰੇ ਪੰਜਾਬ ਦੇ ਵਿੱਚ ਐਮਐਲਏ ਜਿੰਨੇ ਆਪਣੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਬਾਰਾਂ ਮੂਹਰੇ ਇੱਕ ਵੱਡੇ ਇਕੱਠ ਕਰਕੇ ਆ ਇਕੱਠ ਦਿਖ ਰਿਹਾ ਸਾਨੂੰ ਮਾਵਾਂ ਭੈਣਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ। ਅਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਜੋਖਮ ਦੇ ਵਿੱਚ ਪਾ ਕੇ ਮਜ਼ਦੂਰਾਂ ਤੇ ਕਿਸਾਨਾਂ ਤੇ ਕਿਰਤੀ ਲੋਕਾਂ ਦੀ ਆਵਾਜ਼ ਨੂੰ ਅੱਗੇ ਪਹੁੰਚਾਉਂਦੀਆਂ ਨੇ। ਸੋ ਅਸੀਂ ਇੱਕ ਅੱਜ ਵੱਡੇ ਇਕੱਠ ਦੇ ਵਿੱਚ ਐਮਐਲਏਆਂ ਨੂੰ ਲਾਂਭਾ ਦੇਣ ਚੱਲੇ ਹਾਂ ਤੇ ਲਾਂਭਾ ਦੇਣ ਆਏ ਹਾਂ। ਅਸੀਂ ਤਪੇ ਦੇ ਵਿੱਚ ਬੈਠੇ ਹਾਂ, ਲਾਭ ਸਿੰਘ ਉਗੋਕੇ ਜਿੱਥੇ ਰਿਹਾਸੀ ਉਹਦਾ ਮਕਾਨ ਹੈ, ਕੋਠੀ ਬਣੀ ਹੋਈ ਹੈ ਕਲੋਨੀ ਦੇ ਵਿੱਚ। ਇੱਕ ਵੱਡਾ ਲਾਂਭਾ ਦੇਣ ਖਾਤਰ ਥਾਂ ਥਾਂ ਤੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਜਿਹੜਾ ਭਗਵੰਤ ਮਾਨ ਨੇ ਜਲੀਲ ਕੀਤਾ ਮੀਟਿੰਗ ਦੇ ਵਿੱਚ, ਮੀਟਿੰਗ ਛੱਡ ਕੇ ਭੱਜਿਆ, ਉਹਦਾ ਲਾਂਭਾ ਦੇਣ ਖਾਤਰ ਅਸੀਂ ਵੱਡੇ ਇਕੱਠ ਕਰਕੇ ਆਏ ਹਾਂ ਵੀ ਜਿਹੜੀਆਂ ਮਜ਼ਦੂਰਾਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੋ। ਤੁਸੀਂ ਵਾਅਦੇ ਕੀਤੇ ਲੋਕਾਂ ਨਾਲ ਵੀ ਅਸੀਂ ਐਮਐਸਪੀ ਦੇਵਾਂਗੇ, ਅਸੀਂ ਲੋਕਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਾਂਗੇ, ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਅਸੀਂ ਭਗਤ ਸਿੰਘ ਦਾ ਰਾਜ ਲਿਆਵਾਂਗੇ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਸੱਦਾ ਦਿੰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੀਆਂ ਹੱਕੀ ਮੰਗਾਂ ਨੇ ਲੋਕਾਂ ਦੀਆਂ ਉਹਨੂੰ ਪੂਰਾ ਕੀਤਾ ਜਾਵੇ। ਤੇ ਜੇ ਸਰਕਾਰ ਨੇ ਗੱਲ ਨਾ ਸੁਣੀ ਮਜ਼ਦੂਰਾਂ ਕਿਸਾਨਾਂ ਦੀ, ਸਾਡਾ ਇਹ ਸੱਦਾ ਆ ਸਕਦਾ ਐਸਕੇਐਮ ਦਾ ਵੀ ਜਿਹੜੇ ਐਮਐਲਏ ਹੈ, ਜੇ ਇਹਨਾਂ ਦੇ ਅਧਿਕਾਰ ਆਪਣੇ ਅਹੁਦੇਦਾਰ ਹੈ ਜ਼ਿਲ੍ਹੇ ਦੇ ਜਾਂ ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ, ਵੀ ਉਹਨਾਂ ਦਾ ਘਿਰਾਓ ਕਰੋ। ਇਸ ਕਰਕੇ ਉਹ ਘਿਰਾਓ ਵੀ ਕੀਤਾ ਜਾ ਸਕਦਾ। ਇਹ ਸਰਕਾਰ ਨੂੰ ਸਿਆਣਪ ਵਰਤ ਕੇ ਮੀਟਿੰਗ ਸੱਦ ਕੇ ਲੋਕਾਂ ਨੂੰ ਜਿਹੜੇ ਮਸਲੇ ਮੰਗਾਂ ਨੇ ਉਹ ਦੇਣੀਆਂ ਚਾਹੀਦੀਆਂ। ਇਹਨਾਂ ਨੇ ਫੋਰਸ ਲਾ ਕੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਚਾਹਿਆ, ਨਾਕੇ ਲਾ ਕੇ ਲੋਕਾਂ ਨੂੰ ਰੋਕਿਆ, ਪਰ ਜਿਹੜੀ ਪੁਲਿਸ ਫੜਨ ਆਈ ਸੀ ਭਗਵੰਤ ਮਾਨ ਦੀ, ਉਹ ਲੋਕਾਂ ਨੇ ਛੰਨਾ ਦੇ ਵਿੱਚ ਵੀ ਘੇਰੀ ਹੈ ਤੇ ਹੋਰ ਥਾਵਾਂ ਤੇ ਵੀ ਘੇਰੀ ਹੈ। ਨਾਕੇ ਲਾ ਕੇ ਚੰਡੀਗੜ੍ਹ ਨਹੀਂ ਜਾਣ ਦਿੱਤਾ, ਮੋਰਚਾ ਲੱਗਣਾ ਸੀ। ਸਰਕਾਰ ਕਹਿੰਦੀ ਸੀ ਵੀ ਲੋਕ ਲੋਕਾਂ ਨੂੰ ਇਹ ਖੱਜਲ ਖਵਾਰ ਕਰਦੇ ਸੜਕਾਂ ਰੋਕ ਕੇ, ਪਰ ਅਸੀਂ ਸੜਕਾਂ ਦੇ ਆਲੇ ਦੁਆਲੇ ਬਹਿ ਕੇ ਵੱਡੇ ਇਕੱਠ ਕਰਕੇ ਮੋਰਚੇ ਲਾ ਕੇ ਉਸ ਦਿਨ ਲੋਕਾਂ ਨੂੰ ਦਿਖਾਇਆ ਵੀ ਅਸੀਂ ਤਾਂ ਸਾਈਡ ਤੇ ਬੈਠੇ ਹਾਂ, ਸੜਕ ਹੀ ਨੇ ਰੋਕੀ ਹੈ, ਸਰਕਾਰ ਨੇ ਰੋਕੀ ਹੋਈ ਹੈ। ਸੋ ਸਾਡੀ ਚੇਤਾਵਨੀ ਹੈ ਆਮ ਆਦਮੀ ਪਾਰਟੀ ਨੂੰ, ਜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਰਾਨਵੇਂ ਐਮਐਲਏ ਦਿੱਤੇ ਹੈ, ਜੇ ਉਹ ਲੋਕਾਂ ਦੀ ਬਣ ਕੇ ਚੱਲੂਗੀ, ਜੇ ਲੋਕਾਂ ਦੇ ਉਹ ਹੱਕ ਦੇਣਗੇ, ਠੀਕ ਹੈ, ਉਹ ਗੱਦੀ ਤੇ ਰਹਿ ਸਕਦੇ ਆ, ਨਹੀਂ ਲੋਕਾਂ ਦਾ ਰੋਹ ਝੱਲਣ ਲਈ ਭਗਵੰਤ ਮਾਨ ਦੀ ਸਰਕਾਰ ਤੇ ਪੂਰੀ ਲੀਡਰਸ਼ਿਪ ਤਿਆਰ ਰਹੇ।
ਮੈਂ ਦਰਸ਼ਨ ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ।
ਇਹ ਅਸ ਸੰਯੁਕਤ ਮਤਲਬ ਮੋਰਚੇ ਦੀ ਕਾਲ ਆਈ ਤੀ, ਕਿਉਂਕਿ ਪਿੱਛੇ ਜਿਹੜਾ ਚੰਡੀਗੜ੍ਹ ਦੇ ਵਿੱਚ ਧਰਨਾ ਮੀਟਿੰਗ ਕੀਤੀ ਗਈ ਤੀ ਮੁੱਖ ਮੰਤਰੀ ਨਾਲ, ਉਹਦੇ ਸਾਡੇ ਆਗੂਆਂ ਦੀ ਤੌਹੀਨ ਕੀਤੀ ਇਹਨਾਂ ਨੇ, ਮੀਟਿੰਗ 'ਚੋਂ ਛੱਡ ਕੇ ਉੱਠ ਕੇ ਚਲੇ ਗਏ, ਮੁੱਦਾ ਕੋਈ ਨਹੀਂ ਉਹ ਕੀਤਾ। ਉਸ ਤੋਂ ਬਾਅਦ ਚੰਡੀਗੜ੍ਹ ਦੀ ਕਾਲ ਜਿਹੜੀ ਕਾਲ ਦਿੱਤੀ ਵੀ ਤੀ, ਉਹ ਚੰਡੀਗੜ੍ਹ ਤੇ ਜਾਣ ਦੇ ਲਈ ਸਾਡੇ ਆਗੂਆਂ ਵਰਕਰਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪੰਜ ਸੌ ਦੇ ਕਰੀਬ ਗ੍ਰਿਫਤਾਰ ਕੀਤੀ ਗਏ ਕੀਤੇ ਗਏ। ਉਸ ਤੋਂ ਗੁੱਸੇ 'ਚ ਆ ਕੇ ਕਿਸਾਨਾਂ ਨੇ ਫਿਰ ਇਹ ਫੈਸਲਾ ਦਿੱਤਾ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਐਮ ਐਲ ਏ ਨੇ, ਅੱਜ ਉਹ ਟੋਟਲ ਦੇ ਬਾਹਰ 'ਚ ਸਾਰੇ ਧਰਨੇ ਦਿੱਤੇ ਹੋਏ ਨੇ। ਇਹ ਚਾਰ ਵਜੇ ਤੱਕ ਧਰਨੇ ਚੱਲਣਗੇ। ਕੰਧ ਤੇ ਲਿਖਿਆ ਮੋਦੀ ਨੂੰ ਪੜ੍ਹ ਲੈਣਾ ਚਾਹੀਦਾ ਵੀ ਕਿਹਦੇ ਨਾਲ ਮੱਥਾ ਲਾ ਰਿਹਾ ਕਿਸਾਨ, ਤੇ ਉਹ ਤਾਂ ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਉਹਨੂੰ ਨੱਕ ਨਾਲ ਲਕੀਰਾਂ ਕਢਾ ਕੇ ਹਟਣਗੇ।
ਮੇਰਾ ਨਾਂ ਜੀ ਜਗਸੀਰ ਸਿੰਘ ਸੀਰਾ, ਬਲਾਕ ਪ੍ਰਧਾਨ ਬੀਕੇਯੂ ਡਕੌਂਦਾ ਸ਼ਹਿਣਾ ਜੀ। ਇਹ ਪ੍ਰਦਰਸ਼ਨ ਜੀ ਜਿਹੜਾ ਇਹ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਭੱਜ ਕੇ ਲੋਕਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਕਰੀਆਂ ਕਿਸਾਨਾਂ ਦੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਐਸਕੇਐਮ ਨੂੰ ਜਿਵੇਂ ਸੱਦਾ ਆਇਆਗਾ, ਇਹਨਾਂ ਦੇ ਜਿੰਨੇ ਵੀ ਐਮਐਲਏ ਐਮਪੀ ਆ ਉਹਨਾਂ ਦਾ ਅੱਜ ਘਿਰਾਓ ਕੀਤਾ ਜਾ ਰਿਹਾ ਚਾਰ ਵਜੇ ਦੇ ਤਾਈਂ। ਅਗਲਾ ਪ੍ਰੋਗਰਾਮ ਜੇ ਐਸਕੇਐਮ ਦਾ ਹੋਊਗਾ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਇਹਨਾਂ ਦੀ ਐਂਟਰੀ ਨਹੀਂ ਹੋਣ ਦਿੱਤੀ ਜਾਣੀ, ਤਾਂ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ ਤੇ ਇਹਨਾਂ ਦਾ ਬਹੁਤ ਬੁਰਾ ਹਾਲ ਹੋਊਗਾ।
ਮੈਂ ਸੁਖਦੇਵ ਸਿੰਘ ਭੋਰਨਾ, ਬਲਾਕ ਪ੍ਰਧਾਨ ਸੈਣਾ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਭਗਵੰਤ ਸਿੰਘ ਦੀ ਸਰਕਾਰ ਆ, ਉਹ ਪਹਿਲੀ ਗੱਲ ਤਾਂ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੇ ਸ਼ਹੀਦ ਆਜ਼ਮ ਦਾ ਨਾਂ ਵੇਚ ਕੇ ਉਹ ਆਪਦੀ ਸੱਤਾ ਦੇ ਵਿੱਚ ਹਾਸਲ ਹੋਇਆ। ਇਹਦੇ ਵਿੱਚ ਮੈਂ ਜਿਹੜੀ ਆਪਦੀ ਗੱਲ ਦੱਸਣੀ ਚਾਹੁੰਦਾ ਵੀ ਲੋਕ ਜਿਹੜੇ ਪਹਿਲਾਂ ਬਾਦਲ ਦੀ ਸਰਕਾਰ ਸੀ, ਕੈਪਟਨ ਦੀ ਸਰਕਾਰ ਸੀ, ਉਹ ਤੋਂ ਤੰਗ ਹੋ ਕੇ ਲੋਕਾਂ ਨੇ ਤੀਸਰਾ ਬਦਲ ਲੱਭਿਆ ਸੀ ਵੀ ਇਸ ਦੇ ਨਾਲ ਵੀ ਜੇਕਰ ਵੀ ਸਾਡਾ ਕਿਸਾਨਾਂ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਭਲਾ ਹੋ ਜੂ। ਪਰ ਜਿਹੜੀ ਇਹ ਭਗਵੰਤ ਸਿੰਘ ਦੀ ਸਰਕਾਰ ਆ, ਉਹ ਆਪਦੇ ਵਾਅਦਿਆਂ ਤੋਂ ਮੁੱਕਰ ਗਈ। ਜੋ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀ ਵੀ ਅਸੀਂ ਤੀਸਰਾ ਬਦਲ ਲੈ ਕੇ ਆਉਣੇ ਆ ਵੀ ਸੁਧਾਰ ਹੋ ਜੂ, ਉਹ ਨਹੀਂ ਹੋਇਆ। ਉਦੋਂ ਵੀ ਜਿਹੜੀ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਉਹ ਹਾਲਤ ਖਸਤਾ ਹੋ ਗਈ।